ਹਾਂਜੀ ਸਰ, ਕੀ ਨਾਮ ਆਪਣਾ ਜੀ?
ਹਾਂਜੀ, ਮੇਰਾ ਨਾਮ ਕੋਹਿਨੂਰ ਸਿੰਘ ਭੁੱਲਰ ਹੈ ਜੀ। ਮੈਂ Saint Soldier Group of Education the MD ਹਾਂ ਜੀ।
ਅੱਜ ਦਾ ਕੀ ਮਾਹੌਲ ਹੈ ਜੀ ਅੱਜ ਦਾ, ਜਿਸ ਤਰੀਕੇ ਦੇ ਨਾਲ ਜਿਹੜੇ ਬੱਚੇ ਓਲੰਪਿਕ ਦੇ ਵਿੱਚ ਖੇਡ ਕੇ ਆਏ ਤੇ ਕਿਸ
ਮੈਂ ਬਹੁਤ ਖੁਸ਼ ਹਾਂ ਕਿ ਜਿਹੜੇ ਸੇਂਟ ਸੋਲਜਰ ਕਾਨਵੈਂਟ ਸਕੂਲ ਦੇ ਬੱਚੇ ਜਿਹੜੇ ਨੇ, ਉਹ ਸੈਕਿੰਡ ਹੈਪਕਿਡੋ ਕੱਪ ਚੈਂਪੀਅਨਸ਼ਿਪ ਓਲੰਪਿਕ ਦੇ ਵਿੱਚ ਦਿੱਲੀ ਦੇ ਵਿੱਚ ਖੇਡ ਕੇ ਆਏ ਨੇ। ਉੱਥੋਂ ਉਹਨਾਂ ਨੇ ਟੋਟਲ 13 ਮੈਡਲ ਜਿਹੜੇ ਉਹ ਹਾਸਲ ਕੀਤੇ ਨੇ ਤੇ ਉਹਦੇ ਵਿੱਚੋਂ ਜਿਹੜੇ 6 ਮੈਡਲ ਗੋਲਡ ਦੇ ਨੇ, 5 ਮੈਡਲ ਜਿਹੜੇ ਨੇ ਉਹ ਸਿਲਵਰ ਦੇ ਨੇ ਐਂਡ ਜਿਹੜੇ 2 ਮੈਡਲ ਨੇ ਉਹ ਬ੍ਰੌਂਜ਼ ਦੇ ਨੇ। ਇਸ ਖੁਸ਼ੀ ਦੇ ਮੌਕੇ ਤੇ ਮੈਂ ਸੇਂਟ ਗਰੁੱਪ ਆਫ ਐਜੂਕੇਸ਼ਨ ਦੇ ਪ੍ਰਿੰਸੀਪਲ ਡਾਕਟਰ ਪ੍ਰਿਤਪਾਲ ਕੌਰ ਭੁੱਲਰ ਅਤੇ ਚੇਅਰਮੈਨ ਸਰਦਾਰ ਰਣਧੀਰ ਸਿੰਘ ਭੁੱਲਰ, ਬੱਚੇ, ਉਹਨਾਂ ਦੇ ਮਾਪੇ ਤੇ ਉਹਨਾਂ ਦੇ ਕੋਚ ਸਾਹਿਬਾਨਾਂ ਨੂੰ ਵਧਾਈ ਦਿੰਦਾ ਹੋਇਆ ਇਹ ਆਸ ਰੱਖਦਾ ਹਾਂ ਕਿ ਅੱਗੇ ਵੀ ਬੱਚੇ ਸਾਡੇ ਇੱਦਾਂ ਹੀ ਨਾਮ ਰੋਸ਼ਨ ਕਰਨਗੇ, ਜਿਸ ਤਰ੍ਹਾਂ ਬੱਚੇ ਨੇ ਇਸ ਫੀਲਡ ਦੇ ਵਿੱਚ ਜਾ ਕੇ ਆਪਣੇ ਆਪ ਰਿਪਰੈਜ਼ੈਂਟ ਕੀਤਾ ਤੇ ਇਸ ਫੀਲਡ ਦੇ ਵਿੱਚ ਬੱਚਿਆਂ ਨੇ ਜਿੱਤ ਹਾਸਲ ਕੀਤੀ।
ਤੇ ਜਿਹੜਾ ਓਲੰਪੀਅਨ ਦੇ ਵਿੱਚ ਇਹਨਾਂ ਦਾ ਕੀ ਫਿਊਚਰ ਹੈ ਜੀ? ਇਹਨਾਂ ਜਿਹੜੇ ਬੱਚੇ ਤੁਹਾਡੇ ਖੇਡ ਕੇ ਆਏ ਆ, ਓਲੰਪੀਅਨ ਦੇ ਵਿੱਚ ਵੀ ਗਾਂਹ?
ਓਲੰਪਿਕ ਦੇ ਸਰ, ਜਿਹੜੀ ਇਹ ਗੇਮ ਖੇਡ ਕੇ ਆਏ ਨੇ ਜੀ, ਉਹ ਓਲੰਪਿਕ ਗੇਮ ਹੈ। ਇਹ ਇੱਕ ਕੋਰੀਅਨ ਬੇਸਡ ਜਿਹੜੀ ਇਹ ਗੇਮ ਹੈਗੀ ਹੈ, ਵਰਲਡ ਵਾਰ 2 ਤੋਂ ਬਾਅਦ ਇਹ ਸਟਾਰਟ ਹੋਈ ਸੀਗੀ ਤੇ ਇੱਕ ਓਲੰਪਿਕ ਗੇਮ ਨੈਸ਼ਨਲ ਲੈਵਲ ਤੇ ਬੱਚੇ ਨੇ ਰਿਪਰੈਜ਼ੈਂਟ ਕੀਤਾ ਸਕੂਲ ਨੂੰ ਤੇ ਆਪਣੇ ਜਿਹੜੇ ਸਟੇਟ ਨੂੰ, ਪੰਜਾਬ ਸਟੇਟ ਨੂੰ, ਤੇ ਹੁਣ ਇੰਟਰਨੈਸ਼ਨਲ ਲੈਵਲ ਤੇ ਅੱਗੇ ਜਾ ਕੇ ਇਹ ਰਿਪਰੈਜ਼ੈਂਟ ਕਰਨਗੇ ਥਾਈਲੈਂਡ ਦੇ ਵਿੱਚ।
ਅੱਛਾ। ਜਿਹੜਾ ਸੈਂਟ ਸੋਲਜਰ ਸਕੂਲ ਹੈ, ਸਰਹੱਦੀ ਇਲਾਕੇ ਦੇ ਵਿੱਚ ਆ, ਮਤਲਬ ਸਰਹੱਦੀ ਇਲਾਕੇ ਦੇ ਵਿੱਚ ਜਿਹੜੀ ਬਹੁਤ ਸਿੱਖਿਆ ਪੱਖੋਂ ਪਛੜਿਆ, ਤੇ ਤੁਹਾਡੇ ਸਕੂਲ ਦਾ ਜਿਹੜਾ ਕੀ ਜਿਹੜਾ ਮਹੱਤਵ ਕੀ ਆ, ਤੇ ਤੁਹਾਡੇ ਪਹਿਲਾਂ ਵੀ ਲਾਖਣੇ ਵੀ ਸਕੂਲ ਚੱਲਦਾ, ਇੱਥੇ ਵੀ ਚੱਲਦਾ, ਤੇ ਇਹਦੀਆਂ ਜਿਹੜੀ ਗਤੀਵਿਧੀਆਂ ਕਿੱਦਾਂ ਦੀਆਂ ਤੇ ਕਿੱਦਾਂ ਦਾ ਤੁਸੀਂ ਰਿਸਪੌਂਸ ਵੇਖਿਆ ਸਕੂਲ ਦੇ ਵਿੱਚ, ਕਿੱਦਾਂ ਦਾ ਲੋਕਾਂ ਨੂੰ ਮਿਲ ਰਿਹਾ ਤੁਹਾਨੂੰ?
ਹਾਂਜੀ, ਹਾਂਜੀ। ਹਾਂਜੀ। ਮੈਂ ਤੁਹਾਨੂੰ ਹਾਂਜੀ, ਮੈਂ ਸਭ ਤੋਂ ਪਹਿਲਾਂ ਤੁਹਾਨੂੰ ਪੰਛੀ ਦਾ ਮਿਲਾਉਣਾ ਚਾਹੂੰਗਾ ਕਿ ਸੰਨ 2000 ਦੇ ਵਿੱਚ ਸਭ ਤੋਂ ਪਹਿਲੀ ਜਿਹੜੀ ਬ੍ਰਾਂਚ ਸੀ, ਇੱਕ ਫੁਲਵਾੜੀ ਦੀ ਤਰ੍ਹਾਂ ਇੱਕ ਪ੍ਰਿੰਸੀਪਲ ਮੈਡਮ ਜੀ ਨੇ ਜਿਹੜਾ ਸੇਂਟ ਸੋਲਜਰ ਪਬਲਿਕ ਸਕੂਲ ਲਾਖਣੀ ਸ਼ੁਰੂਆਤ ਕੀਤੀ ਤੇ ਹੁਣ ਤੁਹਾਡੇ ਸਾਹਮਣੇ ਇੱਕ ਬਾਗ ਦੀ ਤਰ੍ਹਾਂ ਇਹ Saint Soldier Group of Education ਆ ਕੇ ਨਿਖਰਿਆ ਹੈਗਾ ਜੀ। ਇਹਦੇ ਵਿੱਚ ਇਹ ਹੈ ਕਿ ਸ਼ੁਰੂ ਤੋਂ ਹੀ ਮੈਡਮ ਪ੍ਰਿੰਸੀਪਲ ਦੀ ਇੱਕ ਹੀ ਜਿਹੜੀ ਕੋਸ਼ਿਸ਼ ਸੀਗੀ ਕਿ ਜਿਹੜੇ ਬੱਚੇ ਉਹਨਾਂ ਦੀ ਅਕੈਡਮਿਕਸ ਦੇ ਨਾਲ ਨਾਲ ਉਹਨਾਂ ਦੇ ਮੋਰਲ ਵੈਲਿਊਜ਼ ਐਂਡ ਉਹਨਾਂ ਦੇ ਜਿਹੜੇ ਫਿਊਚਰ ਦੇ ਜਿਹੜੇ ਗੋਲਸ ਨੇ, ਉਹਨਾਂ ਨੂੰ ਪੂਰਾ ਕਰਨ ਵਾਸਤੇ ਉਹਨਾਂ ਨੂੰ ਹਰ ਇੱਕ ਫੈਸਿਲਿਟੀ ਪ੍ਰੋਵਾਈਡ ਕੀਤੀ ਜਾਵੇ। ਕਿਉਂਕਿ ਸਭ ਤੋਂ ਪਹਿਲਾਂ ਜਿਹੜਾ ਉਹਨਾਂ ਨੇ ਸਕੂਲ ਓਪਨ ਕੀਤਾ, ਉਹ ਪੰਜਾਬ ਬੋਰਡ ਦਾ ਸੀਗਾ, ਉਹ ਲਾਖਣੇ ਵਿੱਚ ਓਪਨ ਕੀਤਾ। ਉਸ ਤੋਂ ਬਾਅਦ ਜਿਹੜਾ ਇਹ ਗਰਲਸ ਦਾ ਕਾਲਜ ਜਿਹੜਾ ਉਹ ਸਟੈਬਲਿਸ਼ ਕੀਤਾ। ਉਸ ਤੋਂ ਬਾਅਦ ਪੰਜਾਬ ਬੋਰਡ ਨਾਲ ਹੀ ਗਰਲਸ ਕਾਲਜ ਦੇ, ਤੇ ਹੁਣ ਜਿਹੜਾ CBSE school ਜਿਹਦੇ ਵਿੱਚ ਹੁਣ ਜਿਹਦੇ ਵਿੱਚੋਂ ਜਿਹੜੇ ਬੱਚੇ ਨੇ ਉਹ ਮੈਡਲ ਹਾਸਲ ਕਰਕੇ ਆਏ ਨੇ ਜੀ, ਇਹ CBSE school ਜਿਹੜਾ ਹੈ ਉਹਦੀ ਐਸਟੈਬਲਿਸ਼ਮੈਂਟ ਕੀਤੀ ਇਹਦਾ, ਕਿਉਂਕਿ ਇਸ ਇਲਾਕੇ ਨੂੰ ਜਿਹੜੀ ਆ CBSE school ਦੀ ਬਹੁਤ ਲੋੜ ਸੀ, ਕਿਉਂਕਿ ਇਹ ਜਿਹੜਾ ਆਪਣਾ ਸਕੂਲ ਹੈ ਉਹ ਪਲੱਸ 2 ਤੱਕ ਅਫੀਲੀਏਟਡ ਹੈਗਾ ਵਾ CBSE ਤੋਂ, ਤੇ ਇਹਦੇ ਵਿੱਚ ਬੱਚੇ ਨੂੰ ਅਕੈਡਮਿਕ ਦੇ ਨਾਲ ਨਾਲ ਹੋਰ ਵੀ ਸਾਰੀਆਂ ਫੈਸਿਲਿਟੀ ਧਿਆਨ ਰੱਖਿਆ ਜਾਂਦਾ ਕਿ ਜਿਹੜਾ ਬੱਚਾ ਵਾ ਉਹ ਸਾਰੇ ਪਾਸੇ ਪੂਰਾ ਹੋਵੇ।
ਜਿਵੇਂ ਧਾਰਮਿਕ, ਸੱਭਿਆਚਾਰਕ ਗੇਮਾਂ 'ਚ ਤੁਹਾਡਾ ਵਧੀਆ ਰਿਜ਼ਲਟ ਆਇਆ, ਹੋਰ ਵੀ ਕੋਈ ਗੇਮਾਂ ਦੇ ਵਿੱਚ ਤੁਹਾਡੇ ਬੱਚੇ ਜਾ ਰਹੇ ਆ?
ਹਾਂਜੀ। ਹਾਂਜੀ।
ਹੋਰ ਵੀ ਕੋਈ ਗੇਮਾਂ ਖੇਡ ਰਹੇ ਆ?
ਹਾਂਜੀ, ਓਲੰਪਿਕ ਤੋਂ ਇਲਾਵਾ ਐਥਲੈਟਿਕ ਗੇਮ ਜਿਹੜੀਆਂ ਨੇ, ਉਹਦੇ ਵਿੱਚ ਵੀ ਬੱਚੇ ਪੂਰੀ ਤਿਆਰੀ ਨਾਲ ਨੈਸ਼ਨਲ ਖੇਡ ਕੇ ਆਏ ਨੇ ਜੀ। ਉੱਥੋਂ ਵੀ ਕਾਫੀ ਸਾਰੇ ਜਿਹੜੇ ਗੋਲਡ ਮੈਡਲ ਨੇ, ਸਿਲਵਰ, ਬ੍ਰੌਂਜ਼ ਮੈਡਲ ਉੱਥੋਂ ਵੀ ਲੈ ਕੇ ਆਏ ਨੇ ਜੀ। ਗੇਮਸ ਤੋਂ ਇਲਾਵਾ ਅਗਰ ਮੈਂ ਆਪਣੇ ਰਿਲੀਜੀਅਸ ਪੱਖ ਦੀ ਗੱਲ ਕਰਾਂ ਤੇ ਉਹਦੇ ਵਿੱਚ ਵੀ ਜੀ ਹਰ ਸਾਲ ਜਿਹੜਾ ਇੱਕ ਸਮਾਗਮ ਮਨਾਇਆ ਜਾਂਦਾ ਹੈ ਲਾਖਣਾ ਸਕੂਲ ਦੇ ਵਿੱਚ, ਉਹ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਪਰਿਵਾਰ ਸੰਬੰਧਿਤ ਮਨਾਇਆ ਜਾਂਦਾ ਹੈ ਲਾਖਣਾ ਸਕੂਲ ਦੇ ਵਿੱਚ। ਉਸ ਤੋਂ ਇਲਾਵਾ ਅਗਰ ਮੈਂ ਰਿਲੀਜੀਅਸ ਪੱਖ ਦੀ ਗੱਲ ਕਰਾਂ ਤਾਂ ਹਰ ਸ਼ਾਮ ਨੂੰ ਇੱਕ ਰਹਿਰਾਸ ਸਾਹਿਬ ਦਾ ਲਿੰਕ ਜਿਹੜਾ ਹੈ, ਉਹ ਜਿਹੜੇ ਟੀਚਰ ਨੇ WhatsApp ਰਾਹੀਂ ਭੇਜਦੇ ਨੇ ਤੇ ਉਹਦੇ ਥਰੂ ਜਿਹੜਾ ਬੱਚਿਆਂ ਨੂੰ ਪਾਠ ਕਰਵਾਇਆ ਜਾਂਦਾ ਹੈ ਰਹਿਰਾਸ ਸਾਹਿਬ ਦਾ। ਗੇਮਸ ਤੋਂ ਇਲਾਵਾ ਅਗਰ ਮੈਂ ਹੋਰ ਕਲਚਰਲ ਐਕਟੀਵਿਟੀਜ਼ ਦੀ ਗੱਲ ਕਰਾਂ ਤੇ ਸਕੂਲ ਦੇ ਵਿੱਚ according to choice of the student ਜਿਹੜਾ ਵਾ ਉਹ ਆਪਾਂ ਉਹਨਾਂ ਨੂੰ ਇੱਕ ਪ੍ਰੋਵਾਈਡ ਐਟਮੋਸਫੇਅਰ ਕਰਦੇ ਹਾਂ ਕਿ ਬੱਚਾ ਕਿਸੇ ਵੀ ਫੀਲਡ ਵਿੱਚ ਜਾਣਾ ਚਾਹੇ ਤਾਂ ਉਹ ਜਾ ਸਕਦਾ ਹੈ।
ਜਿਸ ਤਰੀਕੇ ਨਾਲ ਬੱਚੇ ਵੱਡੇ ਪੱਧਰ ਦੇ ਜਿਹੜੇ ਖੇਡਣ ਜਾ ਰਹੇ ਨੇ ਓਲੰਪਿਕ ਦੇ ਵਿੱਚ ਵੀ, ਸਕੂਲ ਦੀ ਕੀ ਭੂਮਿਕਾ ਇਹਦੇ ਵਿੱਚ ਜੀ?
ਹਾਂਜੀ, ਸਕੂਲ ਦੀ ਭੂਮਿਕਾ ਇਹ ਹੈ ਕਿ ਜਦੋਂ ਜਿਹੜੇ ਸਾਡੇ ਪ੍ਰਿੰਸੀਪਲ ਮੈਮ ਡਾਕਟਰ ਪ੍ਰਿਤਪਾਲ ਕੌਰ ਭੁੱਲਰ ਜੀ, ਉਹਨਾਂ ਨੂੰ ਜਦੋਂ ਪਤਾ ਲੱਗਾ ਕਿ ਜਿਹੜੀ ਹੈਪਕਿਡੋ ਗੇਮ ਹੈ ਇਹ ਇੱਕ ਜੂਨੀਅਰ ਲੈਵਲ 'ਤੇ ਵੀ ਸ਼ੁਰੂ ਹੋਣ ਜਾ ਰਹੀ, ਕਿਉਂਕਿ ਪਹਿਲਾਂ ਇਹ ਇੰਟਰਨੈਸ਼ਨਲ ਲੈਵਲ 'ਤੇ ਸੀ, ਹੁਣ ਸਕੂਲ ਲੈਵਲ 'ਤੇ ਜਦੋਂ ਸ਼ੁਰੂ ਹੋਈ ਤੇ ਉਦੋਂ ਦੇ ਮੈਡਮ ਪ੍ਰਿੰਸੀਪਲ ਨੇ ਫਿਰ ਉਸੇ ਤਰ੍ਹਾਂ ਇੱਕ ਕੋਚ ਨੂੰ ਲੱਭ ਕੇ ਬੱਚੇ ਨੂੰ ਪ੍ਰੋਵਾਈਡ ਕੀਤਾ ਤੇ ਫਿਰ ਬੱਚੇ ਜਿਹੜੇ ਆ 3 ਮਹੀਨੇ ਦੇ ਵਿੱਚ ਵਿੱਚ ਬੱਚਿਆਂ ਨੇ ਇੱਕ ਇੰਡੋ ਨੇਪਾਲ ਚੈਂਪੀਅਨਸ਼ਿਪ ਹੋਈ ਸੀਗੀ ਅੰਮ੍ਰਿਤਸਰ ਵਿਖੇ, ਉੱਥੇ ਆਪਣੀ ਡਿਸਟ੍ਰਿਕਟ ਨੂੰ ਰਿਪਰੈਜ਼ੈਂਟ ਕੀਤਾ ਤੇ ਉੱਥੋਂ ਜਿੱਤ ਪ੍ਰਾਪਤ ਕਰਕੇ ਹੁਣ ਨੈਸ਼ਨਲ ਲੈਵਲ ਦੇ ਵਿੱਚ ਜਿਹੜਾ ਬੱਚੇ ਅਪੀਅਰ ਹੋਏ ਸੀਗੇ, ਉੱਥੋਂ ਹੁਣ ਬੱਚਿਆਂ ਨੇ ਨੈਸ਼ਨਲ ਲੈਵਲ ਤੋਂ ਕਾਫੀ ਮੈਡਲ ਪ੍ਰਾਪਤ ਕਰਕੇ ਹੁਣ ਇੰਟਰਨੈਸ਼ਨਲ ਲੈਵਲ 'ਤੇ ਜਾ ਰਹੇ ਨੇ। ਪਹਿਲਾਂ ਮੈਂ ਧੰਨਵਾਦੀ ਹਾਂ ਪ੍ਰਿੰਸੀਪਲ ਮੈਡਮ, ਚੇਅਰਮੈਨ ਸਰ ਤੇ ਬੱਚਿਆਂ ਦੇ ਮਾਪਿਆਂ ਦਾ, ਜਿਨ੍ਹਾਂ ਨੇ ਆਪਣੇ ਬੱਚੇ ਨੂੰ ਅੱਗੇ ਓਪਰਚੁਨਿਟੀ ਦਿੱਤੀ ਕਿ ਤੁਸੀਂ ਜਾ ਕੇ ਸਕੂਲ ਨੂੰ ਰਿਪਰੈਜ਼ੈਂਟ ਕਰੋ ਜਾਂ ਆਪਣੇ ਜਿਹੜੇ ਖੇਤਰ ਨੂੰ ਰਿਪਰੈਜ਼ੈਂਟ ਕਰੋ। ਉਹ ਤੋਂ ਬਾਅਦ ਮੈਂ ਧੰਨਵਾਦੀ ਹਾਂ ਪ੍ਰੈਸ ਦਾ, ਜਿਨ੍ਹਾਂ ਨੇ ਇਹ ਸਾਰੀ ਫੁਟੇਜ ਕਵਰ ਕੀਤੀ ਇੱਥੇ ਆਣ ਕੇ ਤੇ ਜਿਹੜਾ ਬੱਚਿਆਂ ਦੇ ਅਚੀਵਮੈਂਟਸ ਉਹਨਾਂ ਨੂੰ ਦਿਖਾਇਆ। ਫਿਊਚਰ ਪਲਾਨ ਤੇ ਸਾਡਾ ਇਹ ਕਿ ਜਦੋਂ ਤੁਹਾਨੂੰ ਪਤਾ ਹੈ ਕਿ ਪੂਰੇ ਵਰਲਡ ਦੇ ਵਿੱਚ AI ਜਿਹੜਾ ਪ੍ਰਫੁੱਲਤ ਹੋ ਰਿਹਾ ਹੈ, ਅਸੀਂ ਇਹ ਕੋਸ਼ਿਸ਼ ਕਰ ਰਹੇ ਹਾਂ ਕਿ ਫਿਊਚਰ ਦੇ ਵਿੱਚ ਜਿੰਨੀਆਂ ਵੀ AI labs ਆ ਉਹ ਏਰੀਅਨ ਸਕੂਲ ਦੇ ਵਿੱਚ ਕਰਵਾਈਏ, ਤਾਂ ਕਿ ਬੱਚਿਆਂ ਨੂੰ ਅਕੈਡਮਿਕ ਪੱਧਰ ਦੇ ਵਿੱਚ ਬਹੁਤ ਆਸਾਨੀ ਹੋਵੇ ਕਿ ਫਿਊਚਰ ਦੇ ਵਿੱਚ ਜਿਹੜਾ ਵਾ ਕਿਸੇ ਪ੍ਰੋਬਲਮ ਟੈਕਲ ਕਰ ਸਕਦੇ ਨੇ। ਐਗਜ਼ਿਸਟਿੰਗ ਜਿਹੜਾ ਮੈਂ ਲੈਬਸ ਦੀ ਗੱਲ ਕਰਾਂ ਤਾਂ ਬਹੁਤ ਸਾਰੇ ਲੈਬਸ ਚੱਲ ਰਹੀਆਂ ਨੇ, ਉਹਦੇ ਵਿੱਚ ਵੀ ਅਸੀਂ ਜਿਹੜਾ ਪ੍ਰੋਜੈਕਟਰ ਦੀ ਹੈਲਪ ਨਾਲ ਬੱਚੇ ਨੂੰ ਪ੍ਰੈਕਟੀਕਲ ਵਰਕ ਪਹਿਲਾਂ ਵਿਜ਼ੂਅਲਾਈਜੇਸ਼ਨ ਕਰਾਉਂਦੇ ਹਾਂ, ਫਿਰ ਬੱਚੇ ਨੂੰ ਪਰਫਾਰਮ ਕਰਾਉਂਦੇ ਹਾਂ।
ਇਹ ਜਿਹੜਾ ਤੁਹਾਡਾ ਕਾਲਜ ਚੱਲਦਾ, ਇਹਦੇ ਵਿੱਚ ਕੋਈ AI ਦੇ ਨਾਲ ਸੰਬੰਧਿਤ ਜਿਹੜੀਆਂ ਨਵੇਂ ਕੋਈ ਕਲਾਸਾਂ ਦੇ ਕੋਈ ਸਬਜੈਕਟ ਜਿਹੜੇ ਤੁਸੀਂ ਦੇ ਰਹੇ ਹੋ?
ਹਾਂਜੀ ਜੀ, ਫਿਊਚਰ ਵਿੱਚ ਸਾਰੇ ਸਬਜੈਕਟ ਅਸੀਂ ਲੈ ਕੇ ਆ ਰਹੇ ਹਾਂ। ਇਸ ਦੇ ਤਕਰੀਬਨ ਇੱਕ ਬੰਬੇ ਤੋਂ ਸਾਡੇ ਕੋਲ ਟੀਮ ਆਈ ਸੀਗੀ, ਉਹ ਜਿਹੜੀ ਆਪਣਾ ਸੌਫਟਵੇਅਰ ਇੱਕ ਸਾਨੂੰ ਦੇ ਕੇ ਜਾਣਗੇ, ਜਿਹਦੇ ਵਿੱਚ ਉਹ ਸਾਰਾ AI related ਬੱਚੇ ਨੂੰ ਸਿਖਾਉਣਗੇ ਕਿ ਤੁਸੀਂ ਉਹਦੇ ਵਿੱਚ ਕਿੱਦਾਂ ਅੱਗੇ ਆਪਣਾ ਫਿਊਚਰ ਜਿਹੜਾ ਉਹ ਬ੍ਰਾਈਟ ਕਰ ਸਕਦੇ ਹੋ।
ਠੀਕ, ਇੱਕ ਲਾਸਟ ਸਵਾਲ ਹੈ, ਜਿਸ ਤਰ੍ਹਾਂ ਆਪਣਾ ਇਹ ਸਰਹੱਦੀ ਇਲਾਕਾ ਹੈਗਾ ਤੇ ਕਾਫੀ ਪਛੜਿਆ ਪਹਿਲਾਂ ਮੰਨ ਸਟੱਡੀ ਦੇ ਵਿੱਚ।
ਹਾਂਜੀ, ਮੈਂ ਬਹੁਤ ਵਧੀਆ ਸਵਾਲ ਜੀ। ਇਹ ਹੈ ਕਿ ਜਿੱਦਾਂ ਤੁਸੀਂ ਹੁਣ ਜਿਹੜੇ ਬੱਚੇ ਨੈਸ਼ਨਲ ਖੇਡ ਕੇ ਆਏ ਨੇ, ਅਗਰ ਆਪਾਂ ਉਹਨਾਂ ਦੀ ਗੱਲ ਕਰੀਏ ਤੇ ਮਾਪਿਆਂ ਨੇ ਈਵਨ ਕਿ ਮੋਸਟਲੀ ਜਿਹੜੇ ਗਰਲਸ ਨੇ ਉਹਨਾਂ ਨੇ ਆਪਣੇ ਆਪ ਨੂੰ ਰਿਪਰੈਜ਼ੈਂਟ ਕੀਤਾ ਉੱਥੇ ਜਾ ਕੇ ਤੇ ਜਿਹੜੇ ਮਾਪੇ ਨੇ ਪੂਰਾ ਸਾਥ ਦੇ ਰਹੇ ਨੇ। ਇਸ ਤੋਂ ਇਲਾਵਾ ਅਗਰ ਮੈਂ ਗੱਲ ਕਰਕੇ ਜਿਸ ਤਰ੍ਹਾਂ ਬਹੁਤ ਸਾਰੇ ਮਾਪੇ ਨੇ ਜੋ ਚਾਹੁੰਦੇ ਨੇ ਸਾਡੇ ਬੱਚੇ ਪਲੱਸ 2 ਤੋਂ ਬਾਅਦ ਜਾਂ ਗ੍ਰੈਜੂਏਸ਼ਨ ਤੋਂ ਬਾਅਦ ਅੱਗੇ ਜਿਹੜਾ ਉਹ ਫਿਊਚਰ ਦੇ ਅਬਰੋਡ ਜਾ ਕੇ ਸਟੱਡੀ ਕਰਨ, ਇਸ ਦੇ ਨਾਲ ਮਾਪਿਆਂ ਦੇ ਸਹਿਯੋਗ ਦੇ ਨਾਲ ਅਸੀਂ ਸਕੂਲ ਦੇ ਵਿੱਚ ਇੱਕ ਆਈਲੈਟਸ ਕਲਾਸ ਜਿਹੜੀ ਉਹ ਵੀ ਪ੍ਰੋਵਾਈਡ ਕਰਵਾ ਰਹੇ ਹਾਂ, ਜਿਹਦੇ ਵਿੱਚ ਕਿ ਬੱਚੇ ਇੱਕ ਆਪਣੀ ਮੁੱਢਲੀ ਜਿਹੜੀ ਹੈਗੀ ਆ ਸਟੱਡੀ ਦੇ ਨਾਲ ਨਾਲ ਆਈਲੈਟਸ ਬਾਰੇ ਸਾਰੀ ਜਾਣਕਾਰੀ ਲੈਂਦੇ ਆ। ਇੰਗਲਿਸ਼ ਜਿਹੜੀ ਆ ਉਹ ਬੇਸਿਕ ਕਲੀਅਰ ਉਹਨਾਂ ਦੀ ਕੀਤੀ ਜਾਂਦੀ ਨੇ ਤੇ ਫਿਊਚਰ ਦੇ ਵਿੱਚ ਜਿਹੜਾ ਵਾ ਉਹਨਾਂ ਨੂੰ ਕੋਈ ਪ੍ਰੋਬਲਮ ਨਾ ਆਵੇ ਕਿ ਜਦੋਂ ਉਹ ਟੈਸਟ ਦੇਣ ਲਈ ਜਾਂਦੇ।
ਧੰਨਵਾਦ।
ਭਾਜੀ ਆਪਣੇ
ਆਪਣਾ ਨਿਰਤਨਪ੍ਰੀਤ ਸਿੰਘ ਹੈ ਜੀ,
ਆ ਕਰ ਲਈ।
ਥੇ ਸਰਹਾਲੀ। ਲੜਕੀ ਆਪਣੇ ਨਾਮ ਅਰਸ਼ਪ੍ਰੀਤ ਕੌਰ।
ਤੇ ਜਿਹੜੇ ਅੱਜ ਜਿਹੜੀ ਬੇਟੀ ਤੁਹਾਡੇ ਇਹ ਆਈ ਖੇਡ ਕੇ ਸਕੂਲ ਦੇ ਵਿੱਚ ਆਏ ਆ, ਸਕੂਲ ਵੱਲੋਂ ਵੀ ਸਵਾਗਤ ਕੀਤਾ ਗਿਆ, ਕੀ ਕਹਿਣਾ ਚਾਹੁੰਦੇ ਜੀ?
ਹਾਂਜੀ। ਹਾਂਜੀ, ਬਹੁਤ ਵਧੀਆ ਜੀ। ਸਕੂਲ ਨੇ ਬਹੁਤ ਸਹਿਯੋਗ ਦਿੱਤਾ ਜੀ। ਪਹਿਲੋਂ ਅੰਮ੍ਰਿਤਸਰੋਂ ਜਿੱਤ ਕੇ ਆਏ ਜੀ, ਹੁਣ ਦਿੱਲੀ ਤੋਂ ਆਏ ਜਿੱਤ ਕੇ। ਗੋਲਡ ਮੈਡਲ ਜਿੱਤਿਆ ਦਿੱਲੀ ਤੋਂ ਤੇ ਅੰਮ੍ਰਿਤਸਰ ਤੋਂ।
ਕਿਹੜੀਆਂ ਖੇਡਾਂ ਖੇਡ ਕੇ ਖੇਡੇ?
ਹਾਂਜੀ, ਇਹ ਜੂਡੋ ਕਰਾਟੇ ਖੇਡਦੇ ਆ।
ਕੀ ਸੁਨੇਹਾ ਜਿਹੜਾ ਲੋਕਾਂ ਨੂੰ ਤੁਸੀਂ ਜਿਹੜੇ ਬੱਚਿਆਂ ਪ੍ਰਤੀ ਦੇਣਾ ਚਾਹੁੰਦੇ ਕਿ ਜਿਸ ਤਰ੍ਹਾਂ ਤੁਹਾਡੀ ਬੱਚੀ ਨੇ ਨਾਮ ਰੋਸ਼ਨ ਕੀਤਾ ਤੇ ਹੋਰ ਵੀ ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ?
ਅਸੀਂ ਤੇ ਹਰ ਇੱਕ ਨੂੰ ਇਹੋ ਸੁਨੇਹਾ ਦੇਣਾ ਚਾਹੁੰਦੇ, ਹਰ ਇੱਕ ਨੂੰ ਇਹ ਗੇਮ ਦੇ ਵਿੱਚ ਪਾਉਣਾ ਚਾਹੀਦਾ ਵਾ। ਜਿਸ ਗੇਮ ਵਿੱਚ ਹੀ ਬੱਚਾ ਖੇਡਣਾ ਚਾਹੀਦਾ, ਉੱਥੇ ਹੀ ਪਾਉਣਾ ਚਾਹੀਦਾ ਵਾ ਤੇ ਬਾਕੀ ਬਹੁਤ ਵਧੀਆ ਜੀ।
ਕਿੱਥੋਂ ਦੇ ਰਹਿਣ ਵਾਲੇ ਜੀ ਆਪਾਂ?
ਮੈਂ ਪ੍ਰਭਜੋਤ ਸਿੰਘ ਪ੍ਰਭ ਧਾਲੀਵਾਲ, ਪਿੰਡ ਧਾਰੀਵਾਲ, ਤਹਿਸੀਲ ਪੱਟੀ ਦਾ ਰਹਿਣ ਵਾਲਾ ਜੀ।
ਜੀ, ਅੱਜ ਸਕੂਲ ਦੇ ਵਿੱਚ ਪਹੁੰਚੇ ਹੋ ਗੇਮਾਂ ਨੂੰ ਲੈ ਕੇ ਵਿਸ਼ੇ ਦੇ, ਕੀ ਕਹਿਣਾ ਚਾਹੁੰਦੇ ਹੋ? ਜਿਹੜੇ ਬੱਚਿਆਂ ਨੇ ਗੋਲਡ ਮੈਡਲ, ਸਿਲਵਰ ਜਿੱਤੇ ਨੇ, ਕੀ ਕਹਿਣਾ ਚਾਹੁੰਦੇ ਹੋ?
ਸਾਡਾ ਇਹ ਖਾਰਾ ਮਾਝਾ ਬਹੁਤ ਪਛੜਿਆ ਹੋਇਆ ਇਲਾਕਾ ਹੈ ਔਰ ਮਾਨਯੋਗ ਸਰਦਾਰ ਰਣਧੀਰ ਸਿੰਘ ਜੀ ਹੋਰਾਂ ਨੇ ਇਸ ਪਛੜੇ ਹੋਏ ਇਲਾਕੇ ਦੇ ਵਿੱਚ ਸੈਂਟ ਸੋਲਜਰ ਬਹੁਤ ਹੀ ਉੱਚ ਵਿੱਦਿਆ ਵਾਸਤੇ ਇਹ ਸੰਸਥਾ ਚਾਲੂ ਕੀਤੀ ਹੈ। ਇਸ ਦੇ ਵਿੱਚ ਬਹੁਤ ਵਧੀਆ ਪੜ੍ਹਾਈ ਅਤੇ ਖੇਡਾਂ ਵਾਸਤੇ ਵੀ ਬਹੁਤ ਵਧੀਆ ਉਤਸ਼ਾਹਿਤ ਕੀਤਾ ਜਾਂਦਾ ਹੈ ਬੱਚਿਆਂ ਨੂੰ ਔਰ ਮੈਨੇਜਮੈਂਟ ਦਾ ਪੂਰਾ ਸਹਿਯੋਗ ਹੈ ਔਰ ਬੱਚੇ ਵੱਖ ਵੱਖ ਖੇਡਾਂ ਦੇ ਵਿੱਚ ਹਿੱਸਾ ਲੈਂਦੇ ਨੇ ਔਰ ਪੜ੍ਹਾਈ ਦੇ ਨਾਲ ਨਾਲ ਖੇਡਾਂ ਦੇ ਵਿੱਚ ਵੀ ਮੱਲਾਂ ਮਾਰ ਰਹੇ ਨੇ। ਔਰ ਸਾਨੂੰ ਖੁਸ਼ੀ ਹੈ ਕਿ ਉਹ ਦਿੱਲੀ ਦੇ ਵਿੱਚੋਂ ਸਟੇਟ ਲੈਵਲ ਦੇ ਵਿੱਚੋਂ ਉਹ ਮਾਰਸ਼ਲ ਆਰਟ ਦੇ ਵਿੱਚੋਂ ਤਾਈਕਵਾਂਡੋ, ਜੂਡੋ ਔਰ ਕਰਾਟਿਆਂ ਦੇ ਵਿੱਚੋਂ ਵੀ ਉਹ ਮੱਲਾਂ ਮਾਰ ਕੇ ਆਏ।
ਇਹ ਪ੍ਰਭ ਜੀ, ਤੁਸੀਂ ਬੜੇ ਚਿਰ ਤੋਂ, ਲੰਮੇ ਸਮੇਂ ਤੋਂ ਖੇਡਾਂ ਨਾਲ ਜੁੜੇ ਹੋ। ਇਹ ਅੱਜ ਤਰ੍ਹਾਂ ਆਪਣਾ ਏਰੀਆ ਖੇਡਾਂ ਪੱਖੋਂ ਵੀ ਪਛੜਿਆ ਹੈ।
ਜੀ।
ਮਤਲਬ ਜਿਹੜੀ ਆ 13 ਬੱਚੇ ਆਪਣੇ ਜਿੱਤ ਕੇ ਆਏ ਆ ਸਰਹੱਦੀ ਇਲਾਕੇ ਦੇ, ਇਹਦੇ ਵਿੱਚ ਹੁਣ ਤੁਸੀਂ ਕਿੱਦਾਂ ਦੀ ਜਿਹੜੀ ਇਹਦੀ ਸ਼ੁਰੂਆਤ ਦੇਖਦੇ ਹੋ?
ਜੀ ਜੀ।
ਕਿੱਦਾਂ ਦੇ ਉਪਰਾਲੇ ਸਰਕਾਰ ਨੂੰ ਜਾਂ ਕਿੱਦਾਂ ਦੇ ਕਰਨੇ ਚਾਹੀਦੇ, ਉਹਨਾਂ ਤੋਂ ਕੀ ਮੰਗ ਕਰਦੇ ਹੋ?
ਇਹ ਬਹੁਤ ਹੀ ਵਧੀਆ, ਇਹ ਬਹੁਤ ਵਧੀਆ ਹੈ। ਸਰਕਾਰਾਂ ਦਾ ਤਾਂ ਚਲੋ ਜੋ ਯੋਗਦਾਨ ਹੈਗਾ ਤੁਹਾਨੂੰ ਪਤਾ ਹੀ ਹੈ, ਪਰ ਮਾਪਿਆਂ ਦਾ ਔਰ ਸਕੂਲਾਂ ਸੰਸਥਾਵਾਂ ਦਾ ਵੀ ਬੜਾ ਯੋਗਦਾਨ ਹੈ ਔਰ ਖੁਦ ਬੱਚਿਆਂ ਦੇ ਵਿੱਚ ਵੀ ਆਪਣੀ will power ਚਾਹੀਦੀ ਹੈ ਕਿ ਉਹ ਸਾਨੂੰ ਫੋਨਾਂ ਤੋਂ ਜਾਂ ਸੋਸ਼ਲ ਮੀਡੀਆ ਤੋਂ ਛੱਡ ਕੇ ਗਰਾਊਂਡਾਂ ਦੇ ਵਿੱਚ ਪ੍ਰੈਕਟਿਸ ਕਰਨੀ ਚਾਹੀਦੀ ਹੈ, ਤਾਂ ਹੀ ਉਹ ਚੰਗੇ ਪਾਸੇ ਔਰ ਸਮਾਜ ਦੇ ਵਿੱਚ ਚੰਗੀ ਸੇਧ ਲੈ ਕੇ ਜਾ ਸਕਦੇ ਨੇ। ਨਹੀਂ ਤਾਂ ਜੋ ਤੁਹਾਨੂੰ ਪਤਾ ਹੀ ਹੈ ਜੋ ਅੱਜ ਹਾਲਾਤ ਹੋ ਗਏ ਨੇ, ਬੱਚੇ ਫੋਨਾਂ ਦੇ ਉੱਤੇ ਜਾਂ ਸੋਸ਼ਲ ਮੀਡੀਆ ਦੇ ਵਿੱਚ, ਉਹ ਬਹੁਤ ਹੀ ਬੱਚਿਆਂ ਦਾ ਭਵਿੱਖ ਡਾਵਾਂਡੋਲ ਹੋ ਰਿਹਾ ਹੈ।
ਜੀ ਪ੍ਰਭ ਜੀ, ਇੱਕ ਸਵਾਲ ਹੈ ਮੇਰਾ ਕਿ ਆਪਣਾ ਇੱਧਰ ਜਿਹੜਾ ਇਲਾਕਾ, ਪਹਿਲਾਂ ਵੀ ਗੱਲ ਕੀਤੀ, ਅਲਾਓ ਨਹੀਂ ਸੀ ਕਰਦਾ ਜ਼ਿਆਦਾ ਲੜਕੀਆਂ ਨੂੰ ਪੜ੍ਹਾਉਣ ਲਈ ਜਾਂ ਖੇਡਾਂ ਦੇ ਪ੍ਰਤੀ ਉਤਸ਼ਾਹਿਤ ਨਹੀਂ ਸੀ ਕਰਦੇ।
ਜੀ। ਜੀ।
ਲੱਗਦਾ ਕਿ ਜਿਹੜੇ ਨੌਜਵਾਨਾਂ ਜਿੱਤ ਗਏ ਆ, ਜ਼ਿਆਦਾ ਇਹਨਾਂ ਦੇ ਵਿੱਚ ਸੰਖਿਆ ਲੜਕੀਆਂ ਦੀ ਹੈ, ਲੱਗਦਾ ਕਿ ਥੋੜ੍ਹਾ ਸੁਧਾਰ ਇੱਧਰ ਨੂੰ ਹੁੰਦਾ ਦਿਖਾਈ ਦਿੰਦਾ।
ਲੜਕੀਆਂ ਇਹ ਅੱਜ ਤੋਂ ਬਹੁਤ ਆਪਣੇ ਬਾਬਾ ਨਾਨਕ ਜੀ ਨੇ ਵੀ ਅੱਜ ਤੋਂ 550 ਤਕਰੀਬਨ ਸਾਲ ਪਹਿਲਾਂ ਹੀ ਕਹਿ ਤਾ ਸੀ, ਸੋ ਕੋ ਮੰਦਾ ਆਖੀਐ ਜਿਤ ਜੰਮੇ ਰਾਜਾਨ। ਇਹ ਬੱਚੀਆਂ ਵਾਸਤੇ ਇਹ ਇਲਾਕੇ ਦੇ ਵਿੱਚ ਤੁਹਾਨੂੰ ਪਤਾ ਹੀ ਹੈ ਭਰੂਣ ਹੱਤਿਆ ਬਹੁਤ ਵੱਡੇ ਪੱਧਰ 'ਤੇ ਫੈਲੀ ਸੀਗੀ, ਪਰ ਹੁਣ ਜੋ ਮਾਪਿਆਂ ਨੇ ਔਰ ਪੜ੍ਹੇ ਲਿਖੇ ਸਮਾਜ ਨੇ ਬੱਚੀਆਂ ਦੇ ਵਿੱਚ ਵਿੱਚ ਵੀ ਉਤਸ਼ਾਹਿਤ ਆਇਆ ਵੀ ਅਸੀਂ ਕੁਝ ਚੰਗਾ ਸਮਾਜ ਨੂੰ ਕਰਨਾ ਹੈ। ਹੁਣ ਓਲੰਪਿਕ ਤੱਕ ਔਰ ਕਲਪਨਾ ਚਾਵਲਾ ਵਰਗੀਆਂ ਜਿਹੜੀਆਂ ਲੜਕੀਆਂ ਨੇ, ਉਹਨਾਂ ਨੇ ਪੁਲਾੜ ਦੇ ਵਿੱਚ ਜਾ ਕੇ ਵੀ ਆਪਣਾ ਨਾਮ ਰੋਸ਼ਨ ਕੀਤਾ ਹੈ ਔਰ ਉਤਸ਼ਾਹਿਤ ਵੱਧਦਾ ਹੈ ਇਹਨਾਂ ਬੱਚੀਆਂ ਦਾ। ਔਰ ਮੈਂ ਇੱਥੇ ਦੱਸਣਾ ਚਾਹਾਂਗਾ ਅਰਜਨਾ ਅਵਾਰਡ ਬਹੁਤ ਵੱਡੀ ਇੱਕ ਅਵਾਰਡ ਹੈ ਆਪਣੇ ਇਲਾਕੇ ਨੂੰ, ਉਹ ਵੀ ਆਪਣੇ ਲਾਖਣੇ ਪਿੰਡ ਤੋਂ ਸਰਦਾਰ ਹਰਦੀਪ ਸਿੰਘ ਨੂੰ ਪਹਿਲਾ ਅਰਜਨ ਅਵਾਰਡ ਕਬੱਡੀ ਦੇ ਵਿੱਚ ਮਿਲਿਆ ਸੀਗਾ। ਔਰ ਫੁੱਟਬਾਲ ਦੇ ਵਿੱਚ ਵੀ ਇੱਥੋਂ ਕਲਾਰਜੀਤ ਸਿੰਘ ਮੁੰਡਾ, ਆਪਣਾ ਡਿੱਬੀਪੁਰ ਤੋਂ ਮੁੰਡਾ, ਉਹ ਵੀ ਖੇਡ ਕੇ ਆਇਆ ਸੀਗਾ। ਔਰ ਲੜਕੀਆਂ ਦੇ ਵਿੱਚੋਂ ਮਨਦੀਪ ਕੌਰ ਚੀਮੇ ਨਗਰ ਤੋਂ ਸੀ, ਉਹ ਵੀ ਐਥਲੈਟਿਕਸ ਦੇ ਵਿੱਚ ਉਸਨੇ ਲੜਕੀ ਨੇ ਵੀ ਮੱਲਾਂ ਮਾਰੀਆਂ ਨੇ। ਔਰ ਉਸੇ ਤਰ੍ਹਾਂ ਹੀ ਇਹ ਬੱਚੀਆਂ ਵੀ ਹੁਣ ਗਾਂਹ ਹੋਰ ਓਲੰਪਿਕ ਤੱਕ ਜਾਣ, ਸਾਡੀ ਤੇ ਇਹੀ ਸ਼ੁਭ ਕਾਮਨਾ ਇਹਨਾਂ ਬੱਚੀਆਂ ਨੂੰ।
ਹਾਂਜੀ ਭਾਜੀ, ਕੀ ਨਾਮ ਆਪਣਾ ਜੀ ਤੇਰਾ?
ਮੇਰਾ ਨਾਮ ਜੀ ਸਰਪੰਚ ਬਲਜੀਤ ਸਿੰਘ, ਪਿੰਡ ਦਾਸੂਵਾਲ ਤੋਂ।
ਜੀ।
ਇਹ ਜਿਹੜੀਆਂ ਬੱਚੀਆਂ ਬਾਹਰ ਖੇਡ ਕੇ ਆਈਆਂ ਜੀ, ਪਹਿਲਾਂ ਅੰਮ੍ਰਿਤਸਰ ਤੋਂ ਇਹਨਾਂ ਗੋਲਡ ਮੈਡਲ ਲਏ ਆ, ਹੁਣ ਇਹਨਾਂ ਨੇ ਦਿੱਲੀ ਤੋਂ ਜਿੱਤ ਕੇ ਆਈਆਂ ਏ। ਇਹ ਜਿਹੜੀ ਮਤਲਬ ਗੇਮਾਂ ਵਾ, ਇਹ ਬੱਚਿਆਂ ਦੇ ਜਿਹੜੀ ਜਿੱਦਾਂ ਵੀਰ ਉਹਨਾਂ ਦੱਸਿਆ ਕਿ ਸੈਲਫ ਡਿਫੈਂਸ ਵਾਸਤੇ ਜਿਹੜੀ ਆ ਬਹੁਤ ਵਧੀਆ ਵਾ। ਗੇਮਾਂ ਦੇ ਵਿੱਚ ਬੱਚਿਆਂ ਨੂੰ ਅਗਾੜੀ ਪਾਉਣਾ ਚਾਹੀਦਾ। ਜਿਹੜੀ ਗੇਮ ਆ, ਜਿਹੜਾ ਬਾਰਡਰ ਬੈਲਟ ਹੈ ਆਪਣੀ, ਇਹ ਥੋੜ੍ਹੀ ਪਛੜੀ ਸੀ ਤੇ ਇਹਦੇ ਵਿੱਚ ਜਿਹੜੀ ਗੇਮ ਹੈ, ਇਹਦੇ ਨਾਲ ਮਤਲਬ ਬੱਚਿਆਂ ਨੂੰ ਉਤਸ਼ਾਹ ਮਿਲਦਾ। ਸਾਰਿਆਂ ਨੂੰ ਆਪਣੇ ਬੱਚਿਆਂ ਨੂੰ ਇਹਨਾਂ ਜਿਹੜਾ ਗੇਮਾਂ ਦੇ ਵਿੱਚ ਪਾਰਟੀਸਪੇਟ ਕਰਾਉਣਾ ਚਾਹੀਦਾ ਜੀ।
ਬੱਚਿਆਂ ਦੇ ਮਾਪਿਆਂ ਨੂੰ ਅਪੀਲ ਕੀ ਕਰਨਾ ਚਾਹੁੰਦੇ ਜਾਂ ਹੋਰ ਜਿਹੜੇ ਲੋਕ ਨੇ?
ਬੱਚਿਆਂ ਦੇ ਮਾਪਿਆਂ ਨੂੰ ਅਪੀਲ ਕਰਨਾ ਚਾਹੁੰਦੇ ਆ ਕਿ ਬੱਚਿਆਂ ਨੂੰ ਇਦਾਂ ਹੀ ਅਗਾੜੀ ਹੋਰ ਗਾਈਡ ਕਰਕੇ ਤੇ ਜਿੱਥੋਂ ਤੱਕ ਵੀ ਖੇਡਣਾ ਚਾਹੁੰਦੇ ਆ, ਉਹਨਾਂ ਦਾ ਸਾਥ ਦੇਣ ਤੇ ਉਹਨਾਂ ਨੂੰ ਉਤਸ਼ਾਹਿਤ ਕਰਕੇ ਤਾਂ ਉਹਨੂੰ ਅੱਗੇ ਲੈ ਕੇ ਆਉਣ।
ਧੰਨਵਾਦ।
ਨਹੀਂ, ਐਡ ਨਹੀਂ ਕਰ।
ਕੀ ਨਾਮ ਬੇਟਾ?
ਮੇਰਾ ਨਾਮ ਨਵਦੀਪ ਕੌਰ ਹੈ। ਮੈਂ ਸੇਂਟ ਸੋਲਜਰ ਕਾਨਵੈਂਟ ਸਕੂਲ ਪੂਨੀਆ ਦੀ ਵਿਦਿਆਰਥੀ ਹਾਂ ਅਤੇ ਮੇਰੇ ਪਾਪਾ ਜੀ ਦਾ ਨਾਮ ਸਰਦਾਰ ਸਤਨਾਮ ਸਿੰਘ ਹੈ। ਮੈਂ ਪੂਨੀਆ ਪਿੰਡ ਦੀ ਰਹਿਣ ਵਾਲੀ ਹਾਂ।
ਤੇ ਕਿੱਥੋਂ ਕਿੱਥੋਂ ਬੱਚੇ ਬੇਟਾ ਖੇਡ ਕੇ ਆਏ ਤੇ ਕਿਹੜੀਆਂ ਕਿਹੜੀਆਂ ਗੇਮਾਂ? ਥੋੜ੍ਹਾ ਉੱਚੀ ਬੋਲੋ।
ਅਸੀਂ ਟੋਂਗੀ ਮੋੜੋ ਮਾਰਸ਼ਲ ਆਰਟਸ ਚੈਂਪੀਅਨਸ਼ਿਪ ਪਹਿਲਾਂ ਅੰਮ੍ਰਿਤਸਰ ਖੇਡ ਕੇ ਆਏ ਸੀ। ਹੁਣ ਅਸੀਂ ਹੈਪਕੀਡੋ ਟੋਂਗੀ ਮੋੜੋ ਖੇਡ ਕੇ ਆਏ ਹਾਂ ਦਿੱਲੀ ਓਲੰਪਿਕ, ਅਤੇ ਉੱਥੇ ਅਸੀਂ ਹੁਣ ਗੋਲਡ ਮੈਡਲ ਪ੍ਰਾਪਤ ਕੀਤਾ ਵਾ।
ਤੇ ਇਸ ਤੋਂ ਇਲਾਵਾ ਹੁਣ ਅੱਗੇ ਕੀ ਪਲਾਨ, ਅੱਗੇ ਕਿੱਥੇ?
ਅੱਗੇ ਅਸੀਂ ਹੁਣ ਥਾਈਲੈਂਡ ਟੋਂਗੀ ਮੋੜੋ ਚੈਂਪੀਅਨਸ਼ਿਪ ਖੇਡਣ ਜਾਣੀ ਆ ਅਕਤੂਬਰ 'ਚ। ਉੱਥੋਂ ਅਸੀਂ ਖੇਡ ਕੇ ਆਵਾਂਗੇ।
ਬੱਚੇ, ਮਾਪਿਆਂ ਦਾ ਕਿੱਦਾਂ ਸਹਿਯੋਗ ਹੈ? ਜਦੋਂ ਆਪਣੇ ਤੁਸੀਂ ਮਾਤਾ ਪਿਤਾ ਨੂੰ ਕਹਿੰਦੇ ਹੋ ਕਿ ਅਸੀਂ ਇਸ ਗੇਮ ਦੇ ਵਿੱਚ ਪਾਰਟੀਸਪੇਟ ਕਰਨਾ ਹੈ, ਕੀ ਕਹਿਣਾ ਹੁੰਦਾ ਉਹਨਾਂ ਦਾ?
ਉਹ ਕਹਿੰਦੇ ਆ ਵੀ ਤੁਸੀਂ ਖੇਡੋ, ਤੁਹਾਡੇ ਲਈ ਬਹੁਤ ਵਧੀਆ ਹੈ ਅਤੇ ਸਾਡਾ ਪੂਰਾ ਮੇਰੇ ਨਾਲ, ਕੀ ਕਹਿੰਦੇ ਆ, ਪੂਰਾ ਮੇਰੇ ਨਾਲ ਦਿੰਦੇ ਨੇ, ਹੈਲਪ ਕਰਦੇ ਨੇ ਕਿ ਤੁਸੀਂ ਖੇਡੋ, ਆਪਣਾ ਖੇਡ ਕੇ ਆਓ, ਵਧੀਆ ਵਧੀਆ ਖੇਡ ਕੇ ਆਓ ਅਤੇ।
ਠੀਕ।
ਸਕੂਲ ਦੇ ਵਿਦਿਆਰਥੀ ਹੋ?
ਸਿਮਰਨਦੀਪ ਕੌਰ ਮੇਰਾ ਨਾਮ ਹੈ। ਸੇਂਟ ਸੋਲਜਰ ਕਾਨਵੈਂਟ ਸਕੂਲ ਪੂਨੀਆ ਮੇਰਾ ਸਕੂਲ ਹੈ।
ਜੀ, ਤੇ ਜਿਹੜੀਆਂ ਤੁਸੀਂ ਗੇਮਾਂ ਕਰਕੇ ਆਏ ਹੋ, ਕਿਸ ਗੇਮ ਦੇ ਵਿੱਚ ਪਾਰਟੀਸਪੇਟ ਕੀਤਾ ਜੀ?
ਟਾਈਕਵਾਂਡੋ, ਟੋਂਗੀ ਮੋਡੋ, ਦਿੱਲੀ ਓਲੰਪਿਕ ਅਸੀਂ ਖੇਡ ਕੇ ਆਏ ਹਾਂ। ਪਹਿਲਾਂ ਅਸੀਂ ਅੰਮ੍ਰਿਤਸਰ ਖੇਡ ਕੇ ਆਏ ਸੀ, ਉੱਥੋਂ ਵੀ ਜਿੱਤ ਕੇ ਆਏ ਹਾਂ ਅਤੇ ਹੁਣ ਅਸੀਂ ਦਿੱਲੀ ਓਲੰਪਿਕ ਖੇਡ ਕੇ ਆਏ ਹਾਂ ਅਤੇ ਉੱਥੋਂ ਵੀ ਜਿੱਤ ਕੇ ਆਏ ਹਾਂ।
ਜੀ, ਤੇ ਹੋਰ ਤੁਹਾਡੇ ਨਾਲ ਦੇ ਬੱਚੇ ਨੇ, ਤੁਹਾਨੂੰ ਕਿਹੜਾ ਮੈਡਲ ਹੈ ਜੀ ਤੁਹਾਡੇ?
ਸਿਲਵਰ ਮੈਡਲ ਹੈ।
ਸਿਲਵਰ। ਕੀ ਕਹਿਣਾ ਚਾਹੁੰਦੇ ਹੋ ਸਕੂਲ ਦੇ ਬਾਰੇ, ਮਾਪਿਆਂ ਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਬਹੁਤ ਵਧੀਆ ਸਕੂਲ ਅਤੇ ਮਾਪਿਆਂ ਨੇ ਵੀ ਸਾਨੂੰ ਸਪੋਰਟ ਕੀਤੀ ਅਤੇ ਅੱਜ ਅਸੀਂ ਇੱਥੇ ਜਾ ਰਹੇ ਹਾਂ ਅਤੇ ਹੁਣ ਅਸੀਂ ਅੱਗੇ ਵੀ ਖੇਡਣ ਜਾਣਾ ਹੈਗਾ।
ਜੀ, ਭਵਿੱਖ ਦੇ ਵਿੱਚ ਕਿਸ ਤਰ੍ਹਾਂ ਦੇਖਦੇ ਹੋ, ਗੇਮਾਂ ਪ੍ਰਤੀ ਤੁਹਾਨੂੰ ਉਤਸ਼ਾਹ ਹੈ, ਆਪਦਾ ਭਵਿੱਖ ਕਿਸ ਤਰ੍ਹਾਂ ਦੇਖਦੇ ਹੋ ਇਸ ਤਰ੍ਹਾਂ ਗੇਮਾਂ ਦੇ ਵਿੱਚ?
ਭਵਿੱਖ ਅਸੀਂ ਆਪਾਂ ਅੱਗੇ ਅੱਗੇ ਖੇਡਣ ਜਾਵਾਂਗੇ, ਫਿਰ ਆਪਾਂ ਫਿਰ ਉਹ ਤੋਂ ਵੀ ਅੱਗੇ ਖੇਡਾਂਗੇ ਅਤੇ ਆਪਾਂ ਇਸੇ ਤਰ੍ਹਾਂ ਹੀ ਆਪਣੀ ਲਾਈਫ, ਆਪਣਾ ਫਿਊਚਰ ਖੁਦ ਇੱਦਾਂ ਹੀ ਸੈੱਟ ਕਰ ਲਵਾਂਗੇ।
ਮੇਰਾ ਨਾਮ ਜੱਜਵੀਰ ਸਿੰਘ ਹੈ। ਮੇਰਾ ਨਾਮ ਜੱਜਵੀਰ ਸਿੰਘ ਹੈ। ਮੈਂ ਸੇਂਟ ਸੋਲਜਰ ਕਾਨਵੈਂਟ ਸਕੂਲ ਘਰਿਆਲਾ ਵਿੱਚ ਪੜ੍ਹਦਾ ਹਾਂ।
ਠੀਕ।
ਤੇ ਕਿਹੜਾ ਪਿੰਡ ਕਿਹੜਾ ਜੀ?
ਮੇਰਾ ਪਿੰਡ ਤੂਤ ਬੰਗਾਲਾ ਅਤੇ ਕੋਟਬੁੱਢੇ ਦੇ ਲਾਗੇ ਪਿੰਡ ਹੈ।
ਇਸ ਇਲਾਕੇ ਦੇ ਵਿੱਚ ਤੁਸੀਂ ਵੀ ਅੱਜ ਮੈਡਲ ਜਿੱਤ ਕੇ ਆਏ ਹੋ ਖੇਡਾਂ ਦੇ ਵਿੱਚ, ਕੀ ਕਹਿਣਾ ਚਾਹੁੰਦੇ ਹੋ?
ਮੈਨੂੰ ਬਹੁਤ ਮਾਣ ਮਹਿਸੂਸ ਹੋ ਰਿਹਾ ਕਿ ਮੈਂ ਆਪਣੇ ਮਾਂ ਪਿਓ, ਸਕੂਲ ਦਾ, ਆਪਣੇ ਕੋਚ ਸਾਹਿਬ ਦਾ ਨਾਂ ਰੋਸ਼ਨ ਕੀਤਾ ਵਾ ਅਤੇ ਮੈਂ ਅੱਗੇ ਵੀ ਇਸ ਤਰ੍ਹਾਂ ਹੀ ਖੇਡਾਂ ਵਿੱਚ ਲੱਗਾ ਰਹਾਂਗਾ।
ਜੀ, ਤੁਸੀਂ ਕਿਹੜੀ ਖੇਡ ਵਿੱਚ ਲਿਆ ਹਿੱਸਾ?
ਅਸੀਂ ਹੈਪਕਿਡੋ, ਤਾਈਕਵਾਂਡੋ, ਮਾਰਸ਼ਲ ਆਰਟਸ ਦੇ ਵਿੱਚ ਮੈਡਲ ਲੈ ਕੇ ਆਏ ਹਾਂ।
ਜੀ, ਜਿਹੜੇ ਬੱਚੇ ਅਜੇ ਤੱਕ ਖੇਡਾਂ ਪ੍ਰਤੀ ਉਤਸ਼ਾਹਿਤ ਨਹੀਂ ਗੇ, ਕੀ ਸੁਨੇਹਾ ਤੁਹਾਡਾ ਉਹਨਾਂ ਨੂੰ?
ਉਹਨਾਂ ਨੂੰ ਇਹੋ ਸੁਨੇਹਾ ਦੇਣਾ ਚਾਹੁੰਦਾ ਵੀ ਅੱਜ ਕੱਲ੍ਹ ਜਿਹੜਾ ਤਰਨਤਾਰਨ ਇਲਾਕਾ ਵਾ, ਉਹ ਨਸ਼ਿਆਂ ਵੱਲ ਬਹੁਤ ਜਾ ਰਿਹਾ ਵਾ। ਉਹ ਰਾਹ ਨੂੰ ਛੱਡ ਕੇ ਸਗੋਂ ਖੇਡਾਂ ਵੱਲ ਜ਼ਿਆਦਾ ਜਾਗਰੂਕ ਹੋਣ ਤਾਂ ਬਹੁਤ ਚੰਗੀ ਗੱਲ ਪੰਜਾਬ ਦੇ ਲਈ।
ਬੇਟਾ, ਕਿਹੜਾ ਪਿੰਡ ਆ ਤੇ ਕਿਹੜੀ ਗੇਮ ਤੁਹਾਡੀ?
ਵਲਟੋਹਾ।
ਅੱਛਾ।
ਕੀ ਨਾਮ ਕੀ ਹੈ?
ਅਰਸ਼ਪ੍ਰੀਤ ਕੌਰ ਨੇਹਾ।
ਤੇ ਕਿਹੜੀ ਗੇਮ ਦੇ ਵਿੱਚ ਕਿਹੜਾ ਮੈਡਲ ਤੁਸੀਂ ਲੈ ਕੇ ਆਏ?
ਹੈਪਕਿਡੋ। Gold medal.
ਤੇ ਹੁਣ ਅੱਗੇ ਤੁਹਾਡਾ ਕੀ ਭਵਿੱਖ ਆ?
ਅੱਗੇ ਭਵਿੱਖ ਇਹੀ ਵੀ ਕਰਾਂਗੇ।
ਅੱਛਾ, ਹੁਣ ਜਿਹੜੀ ਇੱਥੇ ਤੁਹਾਡੀ ਹੁਣ ਕਿਹੜੇ ਦੇਸ਼ ਦੇ ਵਿੱਚ ਤੁਹਾਡੀ ਖੇਡ ਹੋਣੀ ਹੈ?
ਥਾਈਲੈਂਡ।
ਅੱਛਾ, ਉਹਦੇ ਵਾਸਤੇ ਕੀ ਤਿਆਰੀਆਂ ਤੁਹਾਡੀਆਂ?
ਉਹਦੇ ਬਾਰੇ ਪੂਰੀ ਤਿਆਰੀ ਕਰਾਂਗੇ।
ਤੇ ਜਿਹੜਾ ਤੁਹਾਡਾ ਪਹਿਲਾਂ ਵੀ ਇਹ ਗੇਮਾਂ ਵਾਲੇ ਉਤਸ਼ਾਹ ਸੀ ਜਾਂ ਸਕੂਲੇ ਆਣ ਕੇ ਉਤਸ਼ਾਹ ਤੁਹਾਡਾ ਗੇਮ ਵਾਲੇ ਬਣਿਆ?
ਨਹੀਂ, ਫਸਟ ਫਸਟ ਟਾਈਮ ਕੀਤੀ ਆ।
ਸਕੂਲ ਦੇ
ਪਹਿਲਾਂ ਅੰਮ੍ਰਿਤਸਰ ਹੀ, ਉੱਥੋਂ ਗੋਲਡ ਲਿਆ ਤੇ
ਸਕੂਲ ਦੇ ਵਿੱਚ ਆ, ਸਕੂਲ ਦਾ ਹੀ ਸਾਰਾ ਯੋਗਦਾਨ।
ਹਾਂਜੀ।
ਹਾਂਜੀ।
ਕੀ ਨਾਂ ਆਪਣਾ, ਕਿੱਥੋਂ ਰਹਿਣ ਵਾਲੇ ਜੀ?
ਗੁਰਪਿਆਰ ਸਿੰਘ, ਪਿੰਡ ਧਾਰੀਵਾਲ।
ਤੇ ਆਪਣੀਆਂ ਬੇਟੀਆਂ ਲਿਆਈਆਂ ਜੀ ਮੈਡਲ ਜਿੱਤ ਕੇ?
ਹਾਂਜੀ ਜੀ ਸਰ, ਦੋਨੇ ਬੇਟੀਆਂ ਆਪਣੀਆਂ, ਇੱਕ ਸਿਲਵਰ ਮੈਡਲ, ਇੱਕ ਗੋਲਡ ਮੈਡਲ।
ਕੀ ਨਾਮ ਬੇਟੀਆਂ ਦਾ?
ਇੱਕ ਕੌਰ, ਸੁਖਮਨਪ੍ਰੀਤ ਕੌਰ।
ਇਹ ਭਾਈ, ਇਸ ਤਰ੍ਹਾਂ ਆਪਣਾ ਏਰੀਆ ਪਹਿਲਾਂ ਬੇਟੀਆਂ ਜੰਮਣ ਤੇ ਸੋਗ ਮਨਾਇਆ ਜਾਂਦਾ ਹੈ ਤੇ ਲੋਕ ਚੰਗਾ ਨਹੀਂ ਸਮਝਦੇ, ਮਤਲਬ ਜਦੋਂ ਘਰ ਕੇ ਦੀ ਬੇਟੀ ਹੁੰਦੀ। ਅੱਜ ਤੁਹਾਡੀਆਂ ਦੋ ਬੇਟੀਆਂ ਮੈਡਲ ਜਿੱਤ ਗਈਆਂ, ਤੁਸੀਂ ਕਿੱਦਾਂ ਮਹਿਸੂਸ ਕਰ ਰਹੇ ਹੋ?
ਬੜਾ ਵਧੀਆ ਜੀ, ਬਹੁਤ ਚਾਅ ਵਾ ਸਾਰੇ ਨਗਰ ਨੂੰ ਵੀ। ਫਿਰ ਵੀ ਆਪਣੇ ਮੋਟਰ ਪ੍ਰਭ ਜੋਸਨ ਪ੍ਰਭ ਧਾਰੀਵਾਲ ਨੇ ਤੁਹਾਨੂੰ ਸਭ ਕੁਝ ਪਹਿਲਾਂ ਵੀ ਦੱਸਤਾ ਵਾ ਕਿ ਬੇਟੀਆਂ ਵੇਖੋ ਜਹਾਜ਼ ਚਲਾਈ ਫਿਰਦੀਆਂ, ਕੀ ਕੁਝ ਬੇਟੀਆਂ ਕਰਦੀਆਂ ਵਾ। ਪਰ ਉਹ ਬਹੁਤ ਗਲਤ ਗੱਲ ਜਿਹੜਾ ਆਪਾਂ ਬੇਟੀਆਂ ਕੁੱਖਾਂ 'ਚ ਮਾਰਦੇ ਆ, ਨਹੀਂ ਮਾਰਨੀਆਂ ਚਾਹੀਦੀਆਂ। ਆਹ ਹੁਣ ਆਪਣੇ ਸਾਰਿਆਂ ਸਾਹਮਣੇ ਆ, ਬੇਟੀਆਂ ਇਨਾਮ ਜਿੱਤ ਕੇ ਆਈਆਂ ਵਾ, ਆਪਾਂ ਧੀਆਂ ਨੂੰ ਪਹਿਲ ਦੇਣੀ ਚਾਹੀਦੀ।
ਅਜੇ ਵੀ ਕਈਆਂ ਦੀ ਪਛਾਣ ਖਿੱਚੂ ਸੋਚ ਹੈ, ਕੋਈ ਲੜਕੀਆਂ ਨੂੰ ਕਿਸੇ ਫੀਲਡ 'ਚ ਅੱਗੇ ਭੇਜਣ ਤੋਂ ਲੋਕ ਡਰਦੇ ਆ, ਉਹਨਾਂ ਨੂੰ ਤੁਸੀਂ ਤੁਹਾਡਾ ਕੀ ਸੁਝਾਅ ਹੈ?
ਦੇਖੋ ਜੀ, ਤੇ ਜਿਹੜੇ ਸੋਚਦੇ ਗਲਤ ਆ, ਉਹਨਾਂ ਦੀ ਸੋਚ ਅਜੇ ਵੀ ਮਾੜੀ ਹੈ। ਉਹਨੂੰ ਵੀ ਸਮਾਜ ਵਾਲੇ ਵੇਖ ਕੇ ਸੁਧਰ ਸਕਦੇ। ਬੇਟੀਆਂ ਤੇ ਬਹੁਤ ਹੁਣ ਘੱਟ ਵਾ। ਬੇਟੀਆਂ ਨੂੰ ਆਪਾਂ ਅੱਗੇ ਲੈ ਕੇ ਗੇਮਾਂ ਵਿੱਚ ਲੈ ਕੇ ਅੱਜ ਜੀ ਕਿੰਨਾ ਨਾਂ ਰੋਸ਼ਨ ਹੋਇਆ, ਸਾਰੇ ਇਲਾਕੇ ਦਾ ਹੋਇਆ, ਸਰਦਾਰ ਰਣਧੀਰ ਸਿੰਘ ਉਹਨਾਂ ਦਾ ਹੋਇਆ, ਸਕੂਲ ਦਾ ਹੋਇਆ, ਸਾਰੇ ਸਟਾਫ ਨੇ ਬਹੁਤ ਵਧੀਆ ਅੱਜ ਵੀ ਦੇਖੋ ਬਹੁਤ ਵਧੀਆ ਪ੍ਰੋਗਰਾਮ ਕੀਤਾ। ਜਿੱਦਣ ਆਪਣੀਆਂ ਬੇਟੀਆਂ ਦਿੱਲੀ ਤੋਂ ਆਈਆਂ ਸੀ, ਉਦੋਂ ਧਾਰੀਵਾਲ ਦੇ ਵਿੱਚ ਬਹੁਤ ਵਧੀਆ ਪ੍ਰੋਗਰਾਮ ਹੋਇਆ ਵਾ। ਪਹਿਲ ਆਪਾਂ ਦਿੰਦੇ ਬੇਟੀਆਂ ਨੂੰ।
ਤੇ ਭਾਜੀ, ਇਹ ਤੁਸੀਂ ਦੱਸੋ, ਤੁਹਾਡੀਆਂ ਬੱਚੀਆਂ ਪਹਿਲਾਂ ਵੀ ਗੇਮ ਕਰਦੀਆਂ ਕਿ ਜਾਂ ਸੈਂਟ ਸੋਲਜਰ ਪਬਲਿਕ ਸਕੂਲ 'ਚ ਆ ਕੇ ਗੇਮ ਕਰਨ ਲੱਗੇ?
ਨਹੀਂ ਜੀ, ਇਹਨੇ ਇਸੇ ਸਕੂਲ ਨੇ ਗੇਮ 'ਚ ਪਾਈਆਂ ਜੀ, ਸਾਰਾ ਉਹਨਾਂ ਨੇ ਗੇਮ 'ਚ ਪਾਇਆ ਵਾ। ਇੱਥੋਂ ਹੀ ਬੇਟੀਆਂ ਸ਼ੁਰੂ ਕੀਤਾ ਖੇਡਣਾ, ਇੱਥੋਂ ਹੀ ਸ਼ੁਰੂਆਤ ਹੋਈ ਆ। ਬਾਕੀ ਆਪਣੇ ਪ੍ਰਭ ਵੀਰ ਹੋਣੀ ਪਿੰਡ ਦੇ ਵਿੱਚ ਬਹੁਤ ਸਾਥ ਦਿੰਦੇ ਆ, ਕਬੱਡੀ ਦੇ ਵਿੱਚ ਬਹੁਤ, ਕਬੱਡੀ ਦੇ ਦੀਵਾਨੇ ਆਸ਼ਿਕ ਆ। ਕਬੱਡੀ ਦੇ ਹਰ ਇੱਕ ਥਾਂ 'ਤੇ ਇਹਨਾਂ ਨਾਲ ਮੈਂ ਵੀ ਮੈਚਾਂ ਦੇ ਵਿੱਚ ਜਾਈਦਾ ਵਾ, ਬਹੁਤ ਵਧੀਆ। ਉੱਥੇ ਵੀ ਲੜਕੀਆਂ ਕਬੱਡੀ ਖੇਡਦੀਆਂ ਵਾ, ਬੜਾ ਚਾਅ ਚੜ੍ਹਦਾ ਵੀ ਅੱਜ ਆਪਣੀਆਂ ਧੀਆਂ ਜਿਹੜੀਆਂ ਨਾਂ ਰੋਸ਼ਨ ਕਰਦੀਆਂ, ਜਿੱਦਾਂ ਆਪਣਾ ਨਾਂ ਰੋਸ਼ਨ ਕੀਤਾ ਮਾਪਿਆਂ ਦਾ, ਸਾਰਿਆਂ ਦੇ ਮਾਪਿਆਂ ਦਾ ਅੱਜ ਨਾਂ ਰੋਸ਼ਨ ਹੋਇਆ ਵਾ। ਇਸੇ ਕਰਕੇ ਕਬੱਡੀ ਜਿਹੜੀਆਂ ਕੁੜੀਆਂ ਖੇਡਦੀਆਂ, ਉਹ ਵੀ ਜਿੱਤ ਕੇ ਆਉਂਦੀਆਂ ਵਾ। ਆਪਾਂ ਨੂੰ ਧੀਆਂ ਨੂੰ ਨਹੀਂ ਮਾਰਨਾ ਚਾਹੀਦਾ, ਧੀਆਂ ਬਚਾਈਏ ਅਤੇ ਪੜ੍ਹਾਈਏ। ਪੜ੍ਹਾਈ ਵੀ ਜ਼ਰੂਰੀ ਅਤੇ ਗੇਮ ਵੀ ਜ਼ਰੂਰੀ।
ਠੀਕ, ਧੰਨਵਾਦ।